ਬਾਬਾ ਜੀ ਨੇ ਇੱਕ ਬਹੁਤ ਇੰਟਰਸਟਿੰਗ ਸਟੋਰੀ ਸੁਣਾਈ ਹੈ, ਇੱਕ ਪਰਸਨਲ ਐਕਸਪੀਰੀਅੰਸ ਹੈ ਬਾਬਾ ਜੀ ਦਾ ਹਰਿਦੁਆਰ ਦਾ। ਹਰਿਦੁਆਰ ਰਿਸ਼ੀਕੇਸ਼ ਘੁੰਮਣ ਗਏ ਸੀ ਬਾਬਾ ਜੀ ਅੱਜ ਤੋਂ ਕਾਫੀ ਸਾਲ ਪਹਿਲਾਂ, ਤੇ ਉਹ ਦੱਸੋ ਵੀ ਕੀ ਇਨਸੀਡੈਂਟ ਹੋਇਆ ਸੀ ਇਦਾਂ ਦਾ ਜਿਹੜੀ ਜਿਹਨੇ ਤੁਹਾਡੀ ਸੋਚ ਵੀ ਬਦਲੀ?
ਸਾਡੇ ਪਿਤਾ ਜੀ ਤਰਨ ਦੇ ਬੜੇ ਸ਼ੌਕੀਨ ਸੀ ਤੇ ਮੈਨੂੰ ਵੀ ਉਹਨਾਂ ਨੇ ਤਾਰਿਆ ਉੱਧਰ।
ਜੀ। ਠੀਕ ਹੈ ਜੀ।
ਸਾਡੇ ਛੋਟਾ ਜਿਹਾ ਤਲਾਅ ਸੀ, ਮੇਰੇ ਪਰਨਾ ਹੇਠਾਂ ਬੰਨ੍ਹ ਕੇ ਉਹਨੇ ਤਲਾਅ 'ਚ ਪ੍ਰੈਕਟਿਸ ਕਰਾਉਣੀ।
ਅੱਛਾ ਜੀ। ਅੱਛਾ ਜੀ।
ਬਾਅਦ 'ਚ ਫਿਰ ਮੈਂ ਆਪ ਲੱਗ ਪਿਆ ਖੂਹਾਂ 'ਚ ਨਹਾਉਣਾ। ਉਦੋਂ ਆਮ ਸਾਡੇ
ਹੂੰ ਹੂੰ
ਟਿਊਬਵੈੱਲ ਤਾਂ ਹੁੰਦੇ ਨਹੀਂ ਸੀ, ਉਹ ਹਲਟ ਹੀ ਹੁੰਦੇ ਸੀ ਅਤੇ ਖੂਹਾਂ 'ਚ ਪਾਣੀ ਸਾਡੇ ਉੱਤੇ ਸੀਗੇ ਅਤੇ ਮੈਂ ਜਦੋਂ ਧੁੱਪ ਲੱਗਣੀ ਤਾਂ ਖੂਹ 'ਚ ਵੜ ਜਾਣਾ, ਨਹਾਉਣ ਦੀ ਪ੍ਰੈਕਟਿਸ ਕਰਨੀ, ਇਹ ਤਰਨ ਦੀ ਕਰਨੀ।
ਜੀ ਜੀ ਜੀ। ਹਾਂਜੀ ਹਾਂਜੀ। ਹੂੰ ਹੂੰ। ਇੱਥੇ ਪ੍ਰੈਕਟਿਸ ਕੀਤੀ ਹੈ ਪਿੰਡ 'ਚ ਹੀ ਆਪਣੇ ਖੂਹਾਂ ਦੇ ਵਿੱਚ ਹੀ?
ਹਾਂ, ਖੂਹਾਂ 'ਚ।
ਅੱਛਾ ਜੀ।
ਹੌਲੀ ਹੌਲੀ ਫਿਰ ਲਾਗੇ ਦਰਿਆ ਬਿਆਸ ਸੀ, ਉਹਦੇ 'ਚ ਦੇਖਿਆ, ਉਹ ਵੀ ਅਸੀਂ ਕਾਮਯਾਬ ਹੋ ਗਏ।
ਹੂੰ। ਹਾਂਜੀ। ਅੱਛਾ ਜੀ।
ਗੱਲ ਕੀ, ਮੇਰੇ ਮਨ 'ਚ ਫਤੂਰ ਸੀ ਵੀ ਮੈਂ ਪਾਣੀ 'ਚ ਰੁੜ ਨਹੀਂ ਸਕਦਾ।
ਹੂੰ। ਅੱਛਾ ਅੱਛਾ ਅੱਛਾ।
ਚੰਗੀ ਪ੍ਰੈਕਟਿਸ ਹੋ ਗਈ।
ਠੀਕ ਆ।
ਅਤੇ ਇੱਦਾਂ ਪਾਣੀ 'ਚ ਖੂਹ 'ਚ ਖੜ੍ਹੇ ਹੋ ਕੇ ਹੱਥ 'ਤੇ ਰੋਟੀ ਰੱਖ ਕੇ ਖਾ ਲੈਣੀ, ਹੇਠਾਂ ਲੱਤਾਂ ਮਾਰੀ ਜਾਣੀਆਂ, ਤਰ ਲੈਣਾ।
ਹੂੰ। ਅੱਛਾ ਜੀ। ਹਾਂਜੀ ਹਾਂਜੀ।
ਅਤੇ ਉੱਥੇ ਹਰਿਦੁਆਰ ਜੀ, ਉਹ ਜਿੱਥੇ ਹਰ ਕੀ ਪੌੜੀ ਆ, ਮੰਦਰ ਆ, ਦਰਿਆ ਦੇ ਵਿੱਚ ਆ।
ਠੀਕ ਆ। ਹੂੰ। ਹਾਂਜੀ। ਜੀ।
ਤਾਂ ਸਾਡੇ ਬਜ਼ੁਰਗਾਂ ਨੇ ਮੈਨੂੰ ਛੋਟੇ ਹੁੰਦੇ ਨੂੰ ਦੱਸਿਆ ਵੀ ਮੈਂ ਇਹਦੀਆਂ ਸੱਤ ਪਰਕਰਮਾ ਕੀਤੀਆਂ ਸੀ, ਉਹਦੇ ਪਾਣੀ ਦੋਨੋਂ ਪਾਸੇ ਲੰਘਦਾ ਆ।
ਹੂੰ ਹੂੰ ਹੂੰ। ਹਰ ਕੀ ਪੌੜੀ ਤੇ, ਹਾਂਜੀ, ਦੇਖਿਆ ਮੈਂ, ਹਾਂਜੀ, ਠੀਕ ਆ।
ਹਾਂ, ਹਾਂਜੀ, ਉਹ ਮੇਰੇ ਮਨ 'ਚ ਵੀ ਫਤੂਰ ਆਇਆ ਸੀ ਅਤੇ ਮੈਂ ਕਿਹਾ ਵੀ ਮੈਂ ਵੀ ਸੱਤ ਪਰਕਰਮਾ ਕਰਨੀਆਂ ਹੀ।
ਹਾਂਜੀ। ਕਰਨੀ ਹੈ, ਕਰਨੀ ਹੈ। ਕਿੰਨੀ ਉਮਰ ਸੀ ਉਸ ਵੇਲੇ ਬਾਬਾ ਜੀ ਤੁਹਾਡੀ?
ਉਸ ਵੇਲੇ ਮਸੀਂ ਅਠਾਰਾਂ ਵੀਹ ਸਾਲ ਦਾ ਸੀ, ਵੀਹ ਸਾਲ ਦਾ, ਅਠਾਰਾਂ ਸਾਲ ਦਾ।
ਅੱਛਾ ਜੀ। ਠੀਕ ਆ।
ਅਤੇ ਉਹ ਉੱਥੇ ਵੜਿਆ ਜੀ ਮੈਂ, ਇੱਕ ਤਾਂ ਪਾਣੀ ਬੜਾ ਠੰਡਾ ਸੀ, ਇੱਕ ਜਦੋਂ ਉੱਪਰ ਨੂੰ ਜਾਂਦਾ ਸੀ ਉਸ ਵੇਲੇ ਉਹ ਧੱਕਦੀ ਬਹੁਤ, ਪਾਣੀ ਫਲੋ ਬਹੁਤ ਤੇਜ਼ ਸੀ।
ਅੱਛਾ ਜੀ। ਜੀ ਜੀ। ਜੀ। ਬਹੁਤ ਪ੍ਰੈਸ਼ਰ ਨਾਲ ਆਉਂਦਾ ਪਾਣੀ, ਬਹੁਤ ਤੇਜ਼ ਆਉਂਦਾ।
ਹਾਂ, ਚਲੋ ਮੈਂ ਉੱਥੋਂ ਮੰਦਰ ਦੇ ਨਾਲ ਲੱਗ ਕੇ ਆ ਜਾਂਦਾ ਸੀ।
ਹਾਂਜੀ। ਹਾਂਜੀ। ਜੀ ਜੀ।
ਬੜੇ ਮੁਸ਼ਕਲ ਨਾਲ ਮੈਂ ਚਾਰ ਗੇੜੇ ਲਾਏ, ਚਾਰ ਪਰਕਰਮਾ ਕੀਤੀਆਂ ਅਤੇ ਮੈਨੂੰ ਥਕੇਵਾਂ ਮਹਿਸੂਸ ਹੋਇਆ, ਪਾਲਾ ਵੀ ਲੱਗਣ ਲੱਗ ਪਿਆ, ਠੰਡ ਲੱਗਣ ਲੱਗ ਪਈ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ।
ਉੱਤੇ ਉਹ ਮਨਸ਼ਾ ਦੇਵੀ ਮੰਦਰ ਆ, ਉੱਥੇ ਨੂੰ ਪੌੜੀਆਂ ਜਾਂਦੀਆਂ, ਉੱਥੇ ਰੇਲਿੰਗ ਵੀ ਬਣੀ, ਪੁਲ ਆ ਉੱਥੇ।
ਅੱਛਾ, ਹਾਂਜੀ। ਠੀਕ ਆ। ਹੂੰ ਹੂੰ ਹੂੰ।
ਮੈਂ ਉੱਥੇ ਪੁਲ 'ਤੇ ਜਾ ਕੇ ਉਦੋਂ ਉੱਥੇ ਪੱਥਰ ਹੀ ਲੱਗਾ ਸੀ ਜੀ, ਹੁਣ ਤਾਂ ਟਾਈਲਾਂ ਲੱਗੀਆਂ ਆ।
ਅੱਛਾ ਜੀ।
ਬਹੁਤ ਉਦੋਂ ਦਾ ਤਾਂ ਹੁਣ ਦਾ ਬਹੁਤ ਫਰਕ ਹੋ ਗਿਆ।
ਹੂੰ। ਹਾਂਜੀ ਹਾਂਜੀ।
ਅਤੇ ਮੈਂ ਪੱਥਰ ਦੇ ਉੱਤੇ ਚਾਕੂ ਨਾਲ ਆਪਣਾ ਨਾਂ ਉੱਕਰਦਾ ਸੀ, ਨਾਲੇ ਧੁੱਪ ਸੇਕਦਾ ਸੀ ਵੀ ਜਰਾ ਕੁ ਨਿੱਘੇ ਹੋ ਕੇ ਫੇਰ ਕਰਨਾ ਆ।
ਹੂੰ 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 ਹੂੰ। ਅੱਛਾ ਜੀ।
ਉਹ ਮੇਰੇ ਪਿੱਛੇੋਂ ਜੀ, ਮੈਂ ਨਹੀਂ ਦੇਖਿਆ, ਪਿੱਛੇ ਸੜਕ ਆ, ਲੋਕਾਂ ਦਾ ਲੰਘ ਆਇਆ, ਉਹ ਬੱਚੇ ਦੀ ਆਵਾਜ਼ ਆਈ ਪਈ, ਅੰਕਲ ਜੀ ਕੀ ਕਰਦੇ ਆ?
ਹਾਂਜੀ ਹਾਂਜੀ। ਹਾਂਜੀ। ਅੱਛਾ। ਅੱਛਾ ਜੀ।
ਮੈਂ ਆਪਣੇ ਧਿਆਨ ਹੀ ਉੱਕਰਦੇ ਨੇ ਕਿਹਾ ਵੀ ਮੈਂ ਆਪਣਾ ਨਾਂ ਉੱਕਰਦਾ ਹਾਂ।
ਹੂੰ ਹੂੰ ਹੂੰ। ਹਾਂਜੀ। ਅੱਛਾ ਜੀ।
ਤੇ ਉਹਨੇ ਪਿੱਛੇ ਖੜੀ ਨੇ ਕਿਹਾ ਵੀ ਮੇਰਾ ਵੀ ਉਹ ਕਰਦਾ।
ਹੂੰ ਹੂੰ ਅੱਛਾ, ਗੁੜੀਆ ਸੀ ਉਹ ਹੈ, ਬੱਚਾ ਗੁੜੀਆ।
ਹਾਂ, ਉਹ ਬੱਚਾ, ਹਾਂਜੀ, ਦਸ ਬਾਰਾਂ ਸਾਲ, ਬਾਰਾਂ ਸਾਲ ਦੀ ਉਹ।
ਅੱਛਾ। ਅੱਛਾ, ਕੁੜੀ ਸੀ, ਠੀਕ ਆ, ਹਾਂਜੀ।
ਹਾਂ, ਉਹਨੇ ਇੰਨਾ ਹੀ ਕਿਹਾ ਜੀ, ਉਹਦੇ ਉੱਤੇ ਪਤਾ ਨਹੀਂ ਕੁਦਰਤੀ ਬਾਂਦਰ ਡਿੱਗਿਆ ਜਾਂ ਕਿੱਦਾਂ ਹੋਇਆ, ਉਹਦੇ ਉੱਤੇ ਬਾਂਦਰ ਡਿੱਗਿਆ ਤਾਂ ਉਹ ਪਾਣੀ 'ਚ ਜਾ ਡਿੱਗੀ।
ਅੱਛਾ। ਹੂੰ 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 ਹੂੰ। ਬਾਂਦਰ ਉਹਦੇ ਉੱਤੇ ਡਿੱਗਿਆ ਤੇ ਉਹ ਪਾਣੀ 'ਚ ਗਿਰ ਗਈ।
ਉਹ ਬਾਂਦਰ ਦੇ ਉੱਤੋਂ ਜ਼ੋਰ ਪਿਆ ਤਾਂ ਏਦਾਂ ਝੁੱਕ ਕੇ ਜੋ ਦੇਖਦੀ ਸੀ ਉਹ।
ਓਏ ਹੋਏ, ਸਮਝ ਗਿਆ। ਉਹ ਦੇਖ ਲਓ ਕਿੱਦਾਂ ਕਿਸ ਟਾਈਮ ਤੇ, ਮਤਲਬ ਉਸੇ ਟਾਈਮ ਤੇ ਬਾਂਦਰ ਡਿੱਗਿਆ ਉੱਪਰ।
ਆਹੋ, ਤਾਂ ਇੱਕ ਸਕਿੰਟ ਹੀ ਲੱਗਾ ਹੋਣਾ ਜੀ ਮੈਨੂੰ ਮਸੀਂ।
ਹਾਂਜੀ, ਫਿਰ? ਹਾਂਜੀ।
ਮੈਂ ਕਿਹਾ ਵੀ ਉਹ ਲਾਗੇ ਸੰਗਲਿਆ, ਮੈਂ ਫੜ ਲੈਣੀ ਉੱਥੇ ਤਾਂ।
ਅੱਛਾ।
ਮੈਂ ਮਗਰ ਛਾਲ ਮਾਰਤੀ।
ਵਿੱਚ ਹੀ, ਅੱਛਾ, ਠੀਕ ਆ।
ਹਾਂ, ਮੈਂ ਉਹਨੂੰ ਸੰਗਲਾਂ ਦੇ ਲਾਗੇ ਜਾ ਕੇ ਫੜ ਲਿਆ ਸੀ।
ਹਾਂਜੀ ਹਾਂਜੀ।
ਇੱਕ ਹੱਥ ਮੈਂ ਸੰਗਲ ਨੂੰ ਪਾਇਆ ਤਾਂ ਇੱਕ ਉਹ ਕੁੜੀ ਨੂੰ ਪਾਇਆ।
ਜੀ।
ਚੁੰਨੀ ਨੂੰ ਪਿਆ ਜੀ, ਕੁੜੀ ਨੂੰ ਨਹੀਂ ਪਿਆ।
ਅੱਛਾ, ਚੁੰਨੀ ਹੱਥ ਆਈ ਉਹ।
ਆਹੋ, ਪਿੱਛੇ ਨੂੰ ਸੀਗੀ, ਮੈਂ ਉਹ ਵੀ ਫੜੀ।
ਠੀਕ ਆ, ਠੀਕ ਆ।
ਉਹ ਚੁੰਨੀ ਉਹਦੇ ਗਲ ਚੋਂ ਨਿਕਲ ਗਈ, ਮੇਰੇ ਹੱਥ ਚੁੰਨੀ ਰਹਿ ਗਈ, ਕੁੜੀ ਨਿਕਲ ਗਈ।
ਓਹੋ, ਅੱਛਾ।
ਬਸ ਫਿਰ ਮੈਂ ਉਹ, ਉਹ ਸੰਗਲ ਆਪਣਾ ਵੀ ਛੱਡਤਾ।
ਹੂੰ ਹੂੰ ਹੂੰ।
ਰੱਬ ਜਾਣੇ ਕੋਈ ਕੁਦਰਤ ਦੀ ਮਿਹਰ ਆ ਜੀ।
ਹਾਂਜੀ।
ਹਾਲ ਬਹੁਤ ਮੰਦਾ, ਵਿੱਚ ਘੁੰਮਣ ਘੇਰੀਆਂ ਵੀ ਬੜੀਆਂ ਸੀ।
ਜੀ ਜੀ ਜੀ।
ਤਿੰਨ ਤਿੰਨ ਮਿੰਟ ਘੁੰਮਿਆ ਹੋਊਗਾ ਵਿੱਚ। ਹੇਠਾਂ ਪੱਥਰ ਬੜੇ ਸੀ, ਗਿੱਟੇ ਗੁੱਟੇ ਵੀ ਛਿੱਲ ਹੋਏ ਮੇਰੇ। ਤੇ ਮੈਂ ਰੌਲਾ ਬੜਾ ਲੋਕਾਂ ਨੂੰ ਪਾਉਂਦਾ ਸੀ।
ਅੱਛਾ। ਨਹੀਂ, ਉਹ ਤੁਸੀਂ ਪਹਿਲਾਂ ਤਾਂ ਚੁੰਨੀ ਆ ਗਈ ਹੱਥ 'ਚ, ਉਸ ਤੋਂ ਬਾਅਦ ਫਿਰ?
ਆ ਕੁੜੀ ਇੱਕਦਮ ਛੱਡ ਕੇ ਫੇਰ ਜਾ ਕੁੜੀ ਫੜੀ।
ਅੱਛਾ, ਫਿਰ ਫੜ ਲਈ ਸੀ ਕੁੜੀ, ਠੀਕ ਆ।
ਹਾਂ, ਕੁੜੀ ਮੈਂ ਪਿੱਛੇ ਲਗ- ਲਾਈ ਆ, ਉਹਨੇ ਹਿਲਜੁਲ ਕੋਈ ਨਹੀਂ ਕੀਤੀ।
ਅੱਛਾ।
ਉਹ ਜਿੱਦਾਂ ਨਾਲ ਲੱਗ ਗਈ ਉੱਦਾਂ ਹੀ ਨਾਲ ਲੱਗ ਗਈ।
ਠੀਕ ਆ, ਠੀਕ ਆ।
ਤੇ ਮੇਰਾ ਹੁਣ ਇਹ ਧਿਆਨ ਸੀ ਵੀ ਅਸੀਂ ਦੋਨੋਂ ਜੀਂਦੇ ਨਿਕਲ ਆਈਏ।
ਹੂੰ
ਬਾਕੀ ਲੋਕਾਂ ਨੂੰ ਰੌਲਾ ਪਾਇਆ ਵੀ ਕੋਈ ਦੋ ਪੱਗਾਂ ਬੰਨ੍ਹ ਕੇ, ਕੋਈ ਦੋ ਕੱਪੜੇ, ਕੋਈ ਕੋਈ ਢੰਗ ਨਾਲ ਅਗਲੇ ਪੁਲ ਤੇ ਸਪੋਰਟ ਦਿਓ।
ਹੂੰ। ਹਾਂਜੀ ਹਾਂਜੀ।
ਤੇ ਇਹ ਕਿਸੇ ਨੇ ਹਿੰਮਤ ਨਹੀਂ ਕੀਤੀ।
ਮਤਲਬ ਕਿਸੇ ਨੇ ਨਹੀਂ ਸੁਣਿਆ ਹੈ।
ਉਹਦੇ ਨਾਲ ਦੌੜਦੇ ਬਹੁਤ ਸੀ ਆਲੇ ਦੁਆਲੇ।
ਅੱਛਾ।
ਤੇ ਇਹ ਥੋੜ੍ਹਾ ਜੀ ਚਾਰ ਪੰਜ ਕਿਲੋਮੀਟਰ ਹੋਊਗਾ ਕਨ ਖਲਿਆ ਇਲਾਕਾ ਜਿਹਨੂੰ ਕਹਿੰਦੇ, ਉੱਥੇ ਕਾ ਕੇ ਪੌੜੀਆਂ ਵਾਲਾ ਮੁੱਕ ਜਾਂਦਾ ਤੇ ਪੱਧਰਾ ਆ ਗਿਆ ਸੀ।
ਅੱਛਾ। ਅੱਛਾ ਜੀ। ਹਾਂਜੀ। ਅੱਛਾ ਜੀ।
ਇੱਕ ਪਾਸੇ ਪੌੜੀਆਂ ਸੀਗੀਆਂ, ਇੱਕ ਪਾਸਾ ਪੱਧਰਾ ਸੀ।
ਹੂੰ ਹੂੰ ਹੂੰ। ਅੱਛਾ ਜੀ।
ਉੱਥੇ ਇੱਕ ਸਾਧੂ ਨੇ ਇਹ ਗੱਲ ਜ਼ਰੂਰ ਕਹੀ ਵੀ ਥੋੜ੍ਹਾ ਜਿਹਾ ਹੌਸਲਾ ਕਰ, ਮੈਂ ਆਇਆ।
ਹਾਂਜੀ। ਅੱਛਾ।
ਤੇ ਮੈਂ ਕਰਨਾ ਕਿ ਮੈਂ ਬੇਬਸ ਹੋਇਆ ਸੀ ਉਸ ਵੇਲੇ।
ਕਿੰਨੇ ਕਿਲੋਮੀਟਰ ਤੁਸੀਂ ਉਹ ਨਾਲ ਲੈ ਕੇ
ਪਾਣੀ ਪੰਜ ਕੁ ਹੋਊਗਾ ਹੀ, ਚਾਰ ਪੰਜ ਕਿਲੋਮੀਟਰ
ਪਾਣੀ ਦੇ ਵਹਾਅ ਦੇ ਨਾਲ ਹੀ ਦੌੜੇ?
ਆ ਧੱਕੀ ਗਿਆ ਜਿੱਧਰ ਨੂੰ ਮਰਜ਼ੀ ਜੀ।
ਬੱਲੇ ਬੱਲੇ, ਬੜਾ ਹੁੰਦਾ ਪੰਜ ਛੇ ਕਿਲੋਮੀਟਰ।
ਹਾਂ, ਤੇ ਬਸ ਉਹਨਾਂ ਚਿਰ ਨੂੰ ਉਹ ਪਹੁੰਚਿਆ ਤਾਂ ਕੁਦਰਤੀ ਲੱਫ ਨੇ ਮੈਨੂੰ ਵੀ ਉਧਰ ਰੇਤਾ ਵਾਲੇ ਪਾਸੇ ਨੂੰ ਕਰ ਦਿੱਤਾ।
ਅੱਛਾ ਜੀ, ਫਿਰ? ਹਾਂਜੀ। ਅੱਛਾ ਅੱਛਾ ਅੱਛਾ।
ਜਦੋਂ ਇੱਕਦਮ ਰੇਤਾ ਥੋੜ੍ਹੀ ਮੇਰੇ ਵੀ ਲੱਗੀ, ਮਹਿਸੂਸ ਕੀਤਾ ਮੈਂ ਵੀ, ਤੇ ਮੈਂ ਵੀ ਹਿੰਮਤ ਕੀਤੀ।
ਜੀ। ਹੂੰ ਹੂੰ ਹੂੰ। ਹੂੰ।
ਹਿੰਮਤ ਹੁੰਮਤ ਹੈ ਨਹੀਂ ਸੀ ਉਸ ਵੇਲੇ, ਕੁਦਰਤੀ ਸੀ।
ਪਾਣੀ ਨੇ ਇੰਨਾ ਚੱਕ ਚੱਕ ਮਾਰਿਆ ਹੀ ਹੈ, ਥਕਾਤਾ ਹੀ।
ਹਾਂ, ਬੇਬਸ ਕੀਤਾ। ਪਰ ਪਰ ਦੂਜੇ ਪਾਸੇ ਜਾ ਕੇ ਉਹ ਸਾਧੂ ਵੀ ਆ ਗਿਆ।
ਹੂੰ। ਅੱਛਾ।
ਉਹਨੇ ਫਿਰ ਸਾਨੂੰ ਨੱਪਿਆ ਘੁੱਟਿਆ ਸਾਰਿਆਂ ਨੂੰ। ਉਹ ਕੁੜੀ ਦੇ ਵੀ ਦੇਖਿਆ ਪਾਣੀ ਪੂਣੀ।
ਅੱਛਾ ਅੱਛਾ। ਅੱਛਾ ਜੀ।
ਉਹਨੂੰ ਉਸ ਵੇਲੇ ਦੰਦਲ ਪਈ ਹੋਈ ਸੀ ਜੀ ਕੁੜੀ ਨੂੰ।
ਅੱਛਾ, ਕੁੜੀ ਨੂੰ ਨਾ, ਓਹੋ, ਅੱਛਾ।
ਹਾਂ, ਫਿਰ ਮੈਂ ਸੋਚਿਆ ਵੀ ਜੇ ਨਾ ਪੈਂਦੀ, ਇਹ ਮੇਰੀਆਂ ਬਾਹਾਂ ਘੁੱਟਣੀਆਂ ਸੀ, ਫੜਨਾ ਸੀ, ਅਸੀਂ ਦੋਨਾਂ ਨੇ ਮਰ ਜਾਣਾ ਸੀ।
ਹਾਂ ਹਾਂ। ਦੇਖ ਲਓ ਕਿੱਦਾਂ ਕੁਦਰਤ ਨੇ ਤੁਹਾਡੇ ਤੇ ਇੱਕ ਮਤਲਬ ਕਿ ਕਿਰਪਾ ਕੀਤੀ ਉਸ ਵੇਲੇ। ਇੱਕ ਤਾਂ ਤੁਹਾਨੂੰ ਹਿੰਮਤ ਵੀ ਦਿੱਤੀ ਛਾਲ ਮਾਰਨ ਦੀ।
ਰੱਬ ਜਾਣੇ ਜੀ।
ਚਲੋ ਜਦੋਂ ਜੋਸ਼ ਸੀਗਾ, ਕਿਉਂ ਬਾਬਾ ਜੀ, ਕਿ ਤੈਰਨਾ ਆਉਂਦਾ।
ਨਹੀਂ, ਤੈਰਨੇ ਵਾਲੀ ਤਾਂ ਹੰਕਾਰ ਸਮਝ ਲਓ, ਜੋਸ਼ ਕਾਹਦਾ ਸੀ,
ਚਲੋ ਹੰਕਾਰ ਨਹੀਂ ਹੁੰਦਾ ਬਾਬਾ ਜੀ, ਇੱਕ ਜਵਾਨੀ ਦਾ ਜੋਸ਼, ਠੀਕ ਹੈ ਜੀ।
ਜੋਸ਼ ਕਹਿ ਲਓ।
ਤੇ ਜਦੋਂ ਪਾਣੀ ਜਾਂ ਕੁਦਰਤ ਕੋਈ ਇਦਾਂ ਦੀ ਕੋਈ ਖੇਡ ਦਿਖਾਉਂਦੀ ਆ ਤੇ ਉਹਦੇ ਮੂਹਰੇ ਕੋਈ ਜ਼ੋਰ ਨਹੀਂ ਹੁੰਦਾ।
ਹਾਂ
ਥੱਕ ਗਏ ਤੁਸੀਂ ਬੁਰੇ ਤਰੀਕੇ ਨਾਲ, ਹੈ ਨਾ, ਤੁਹਾਡੇ ਅੰਦਰ ਮਤਲਬ ਕਹਿ ਸਕਦੇ ਆ ਵੀ ਕੋਈ ਤਾਕਤ ਨਹੀਂ ਰਹੀ, ਤੁਸੀਂ ਕਿਹਾ ਵੀ ਬਚ ਗਏ ਆ, ਬਹੁਤ ਵੱਡੀ ਗੱਲ ਆ।
ਹਾਂ, ਇਹ ਆ ਵੀ ਆਮ ਐਸ ਪਾਣੀ ਨਾਲੋਂ ਉਹ ਪਾਣੀ ਜਿਹੜਾ ਉਹ ਕੁਛ ਗਾੜ੍ਹਾ ਆ, ਉਹ ਸਾਡਾ ਤਰਨ ਲੱਗਿਆ ਜਿਹੜਾ ਹੈ ਜ਼ੋਰ ਘੱਟ ਲੱਗਦਾ।
ਕਿਉਂ ਬਾਬਾ ਜੀ? ਹਾਂਜੀ ਹਾਂਜੀ। ਜੀ ਜੀ। ਹੂੰ। ਤੇ ਫਿਰ ਉਹ ਮਤਲਬ ਬਚ ਗਈ ਗੁੜੀਆ ਹੈ।
ਇਹ ਉਹਦਾ ਪਤਾ ਸਤਾ ਕਰਕੇ ਉਹਨੇ ਉਹ ਸਾਧੂ ਨੇ ਹੀ ਸੱਦਿਆ ਸੁੱਦਿਆ, ਉਹਦੇ ਵਾਰਸ ਆ ਗਿਆ ਮਗਰ।
ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਉਹ ਫਿਰ ਬੇੜੀ ਸਾਨੂੰ ਫੇਲ ਗਏ ਉੱਥੇ ਹਰ ਕੀ ਪੌੜੀ ਤੇ।
ਫਿਰ ਤਾਂ ਉਹ ਤੁਹਾਡਾ ਬਹੁਤ ਧੰਨਵਾਦ ਕਰਦੇ ਹੋਣੇ, ਮੈਂ ਤਾਂ ਕਹਿੰਦਾ ਪਤਾ ਨਹੀਂ ਹੈ ਨਾ ਜਿੱਦਾਂ ਵੀ ਤੁਸੀਂ।
ਮੈਂ ਉਹਨਾਂ ਦਾ ਕਰਦਾ ਸੀ ਜੀ ਵੀ ਤੁਸੀਂ ਪਹੁੰਚ ਗਏ।
ਹਾਂ, ਇਹ ਵੀ ਗੱਲ ਆ ਵੀ ਉਹ ਪਹੁੰਚ ਗਏ। ਵਾਹ ਜੀ, ਦੇਖੋ ਕਿੱਦਾਂ ਦਾ ਇੱਕ ਮਤਲਬ ਬਾਬਾ ਜੀ ਨੂੰ ਜਿੱਦਾਂ ਮਾਣ ਸੀ, ਜਿੱਦਾਂ ਤੁਸੀਂ ਆਪ ਕਹਿ ਰਹੇ ਹੋ ਵੀ ਹੰਕਾਰ ਸੀਗਾ ਵੀ ਮੈਂ ਮੈਂ ਸਵਿਮਿੰਗ ਬਹੁਤ ਵਧੀਆ ਕਰਦਾ, ਤੈਰਦਾ ਬਹੁਤ ਵਧੀਆ, ਕੁਦਰਤ ਨੇ ਕਿੱਦਾਂ ਸਿਖਾਇਆ।
ਹਾਂ,
ਕਿਉਂ ਬਾਬਾ ਜੇ ਮੈਂ ਇਦਾਂ ਕਹਿ ਦਵਾਂ ਤੁਹਾਡਾ ਹੰਕਾਰ ਤੋੜਿਆ ਤਾਂ ਗਲਤ ਗੱਲ ਤਾਂ ਨਹੀਂ ਹੋਊਗੀ? ਹੈਂ,
ਨਹੀਂ, ਬਿਲਕੁਲ ਜੀ। ਹੁਣ ਮੈਂ ਡਰਦਾ ਹੀ ਨਹੀਂ ਪਾਣੀ 'ਚ ਵੜਦਾ।
ਹੈ ਨਾ? ਅੱਛਾ ਹੁਣ, ਅੱਛਾ ਠੀਕ ਹੈ।
ਹਾਂ,
ਮਤਲਬ ਕਿ ਇੱਕ ਕਿਸੇ ਨੂੰ ਇੰਨਾ ਨਹੀਂ ਕਰਨਾ ਚਾਹੀਦਾ ਹੰਕਾਰ ਕਿ ਕੁਦਰਤ, ਮਤਲਬ ਕੁਦਰਤ ਕਦੀ ਵੀ ਕਿਸੇ ਦਾ ਹੰਕਾਰ ਤੋੜ ਸਕਦੀ ਆ।
ਤੋੜ ਸਕਦੀ।
ਕਿਉਂ ਬਾਬਾ ਜੀ?
ਹਾਂ
ਤੇ ਇਸ ਲਈ ਜਿੱਥੇ ਹੈਗੇ ਆ, ਜੋ ਸਿੱਖ ਰਹੇ ਆ, ਉਹਨੂੰ ਹੋਰ ਸਿੱਖੋ, ਅੱਗੇ ਵਧੋ ਬਸ। ਬਾਬਾ ਜੀ, ਗੱਲ ਯਾਦ ਆਈ ਮੈਨੂੰ, ਮਾਈਕਲ ਫੈਲਪ ਬੰਦੇ ਦਾ ਨਾਮ ਆ।
ਹਾਂਜੀ ਹਾਂਜੀ ਹਾਂਜੀ
ਕੁਝ ਪਿਛਲੇ ਓਲੰਪਿਕਸ ਹੋਇਆ ਤੇ ਇੱਕ ਓਲੰਪਿਕ 'ਚ ਉਹਨੇ ਪੱਚੀ ਜਾਂ ਛੱਬੀ ਗੋਲਡ ਮੈਡਲ ਜਿੱਤ ਲਏ ਸੀ ਇੱਕੋ ਹੀ ਓਲੰਪਿਕ ਦੇ ਵਿੱਚ।
ਹਾਂਜੀ।
ਸੁਣਿਆ ਉਹਦਾ ਨਾਮ?
ਨਾ, ਮੈਂ ਘੱਟ ਸੁਣਿਆ।
ਉਹਨੇ ਜਿਹੜੇ ਉਹ ਗੋਲਡ ਮੈਡਲ ਜਿੱਤੇ ਸੀ ਨਾ, ਉਹਨੇ ਦੱਸਿਆ ਬਾਅਦ ਵਿੱਚ ਕਿ ਟ੍ਰੇਨਿੰਗ ਕਿੱਦਾਂ ਦੀ ਕਰਦਾ ਹੁੰਦਾ ਸੀ, ਅੱਖਾਂ ਤੇ ਪੱਟੀ ਬੰਨ੍ਹ ਕੇ ਪਾਣੀ ਦੇ ਵਿੱਚ ਤੈਰਦਾ ਹੁੰਦਾ ਸੀ।
ਹਾਂ, ਹੂੰ, ਅੱਛਾ,
ਹੁਣ ਦੇਖੋ ਉਹਦੀ ਪ੍ਰੈਕਟਿਸ, ਠੀਕ ਹੈ ਨਾ, ਪ੍ਰੈਕਟਿਸ ਬਾਬਾ ਜੀ ਦੇਖੋ, ਅੱਖਾਂ ਤੇ ਪੱਟੀ ਬੰਨ੍ਹ ਕੇ ਜਦੋਂ ਕਰਦਾ ਹੁੰਦਾ ਸੀ, ਕਹਿੰਦਾ ਕਦੀ ਵੀ ਕੁਝ ਹੋ ਸਕਦਾ ਆ।
ਹਾਂ,
ਕਿੱਦਾਂ ਜਿਹੜੀ ਉਹਨੇ ਚਸ਼ਮਾ ਲਗਾਉਂਦੇ ਆ, ਗਲਾਸ ਲਗਾਉਂਦੇ ਆ, ਐਨਕਾਂ ਲਗਾਉਂਦੇ ਆ ਤਰਨ ਵੇਲੇ, ਉਹ ਉਹਨੇ ਇਹ ਸੋਚ ਕੇ, ਹਾਂਜੀ ਨਹੀਂ, ਉਹਨੇ ਇਹ ਸੋਚ ਕੇ ਉਹ ਅੱਖਾਂ ਤੇ ਪੱਟੀ ਬੰਨ੍ਹ ਬੰਨ੍ਹ ਕੇ ਪ੍ਰੈਕਟਿਸ ਕੀਤੀ ਕਿ ਕਈ ਵਾਰੀ ਉਹਦੇ ਵਿੱਚੋਂ ਪਾਣੀ ਵੜ ਸਕਦਾ, ਮੈਨੂੰ ਦਿਸਣਾ ਬੰਦ ਹੋ ਸਕਦਾ।
ਹੂੰ, ਅੱਖਾਂ ਖੋਲ੍ਹਣ ਲਈ ਹੈ। ਹੂੰ ਹੂੰ ਹੂੰ।
ਉਹ ਕਹਿੰਦਾ ਹੋਇਆ ਵੀ ਇਦਾਂ ਹੀ, ਇੱਕ ਮੈਚ 'ਚ ਹੋਇਆ ਵੀ ਇਦਾਂ ਹੀ। ਤੇ ਜਦੋਂ ਇਸ ਮੈਚ ਵਿੱਚ ਹੋਇਆ ਨਾ ਤਾਂ ਉਹਦੀ ਪ੍ਰੈਕਟਿਸ ਕੰਮ ਆ ਗਈ, ਉਹ ਫਿਰ ਵੀ ਗੋਲਡ ਮੈਡਲ ਲੈ ਗਿਆ ਉਹ 'ਚ। ਤੇ ਦੇਖ ਲਓ ਬਾਬਾ ਜੀ, ਇਹ ਬੜੀ ਇੱਕ ਤੁਸੀਂ ਬੜੀ ਮਤਲਬ ਤੁਹਾਡੀ ਸੋਚ ਨੂੰ ਬਦਲਣ ਵਾਲੀ ਇੱਕ ਜਿਹੜੀ ਤੁਸੀਂ ਗੱਲ ਸੁਣਾਈ ਆ ਵੀ ਹੈ ਨਾ, ਕਿ ਵੀ ਐਵੇਂ ਮਾਣ ਨਾ ਕਰੋ।
ਕੁਦਰਤ ਦਾ ਕੁਝ ਨਹੀਂ ਪਤਾ।
ਨਹੀਂ, ਅਸਲੀਅਤ ਹੈ ਜੀ, ਮੈਂ ਬੇਬਸ ਸੀ,
ਜੀ ਜੀ।
ਮੈਨੂੰ ਕੋਈ ਆਸ ਨਹੀਂ ਸੀ।
ਹੂੰ, ਸਹੀ ਹੈ, ਸਹੀ ਹੈ। ਚਲੋ ਠੀਕ ਆ ਬਾਬਾ ਜੀ, ਬਹੁਤ ਬਹੁਤ ਧੰਨਵਾਦ ਇਹ ਗੱਲ ਦੱਸਣ ਲਈ। ਮੈਂ ਸਮੇਂ-ਸਮੇਂ ਤੇ ਬਾਬਾ ਜੀ ਕੋਲ ਬੈਠਾ ਕੋਈ ਨਾ ਕੋਈ ਇਦਾਂ ਦੀਆਂ ਚੰਗੀਆਂ ਗੱਲਾਂ ਜਿਹੜੀਆਂ ਕਿ ਸਮਾਜ ਨੂੰ ਸੇਧ ਦੇਣ ਜਾਂ ਸਾਨੂੰ ਜਨਰੇਸ਼ਨਸ ਨੂੰ ਸਮਝਾਉਣ, ਉਹਨਾਂ ਨੂੰ ਇਹ ਗੱਲਾਂ ਸੁਣਾਉਣਾ ਰਹਿਣਾ। ਬਾਬਾ ਜੀ ਤੋਂ ਇਹ ਗੱਲਾਂ ਸਿੱਖਦੇ ਰਹੀਦਾ ਕਿ ਵੀ ਉਹਨਾਂ ਦੇ ਲਾਈਫ ਐਕਸਪੀਰੀਐਂਸਸ ਆ ਇਹ, ਤੇ ਬਹੁਤ ਵਧੀਆ ਲੱਗਦਾ ਹੈ ਜਾਣ ਕੇ। ਤੇ ਠੀਕ ਆ ਬਾਬਾ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ। ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਾਂਗੇ, ਤੁਹਾਨੂੰ ਨਵੀਂ ਜਾਣਕਾਰੀ ਦਵਾਂਗੇ ਹੋਰ ਕੋਈ। ਠੀਕ ਆ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ।